ਥਾਣਾ ਫਿਲੌਰ ਦੀ ਪੁਲਿਸ ਨੇ ਮੋਬਾਈਲ ਫੋਨ ਖੋਹ ਕਰਨ ਵਾਲੇ ਸੰਨੀ ਤੇ ਬੱਬੂ ਕੀਤੇ ਕਾਬੂ। ਅੱਜ ਅਕਲਪੁਰ ਰੋਡ ਤੇ ਬਿਨਾਂ ਨੰਬਰੀ ਪਲਸਰ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਨੇ ਇੱਕ ਫੋਨ ਸੁਣਦੇ ਨੌਜਵਾਨ ਕੋਲੋਂ ਝਪਟ ਮਾਰ ਕੇ ਫੋਨ ਖੋਹਿਆ ਅਤੇ ਤੇਜ਼ੀ ਨਾਲ ਉੱਥੋਂ ਫਰਾਰ ਹੋ ਗਏ। ਨੌਜਵਾਨ ਵੱਲੋਂ ਰੌਲਾ ਪਾਉਣ ਤੇ ਕੁਝ ਨੌਜਵਾਨਾਂ ਵੱਲੋਂ ਉਹਨਾਂ ਲੁਟੇਰਿਆਂ ਦਾ ਪਿੱਛਾ ਕੀਤਾ। ਅੱਗੇ ਰੇਲਵੇ ਫਾਟਕ ਬੰਦ ਹੋਣ ਕਰਕੇ ਲੁਟੇਰਿਆਂ ਨੇ ਆਪਣਾ ਪਲਸਰ ਮੋਟਰਸਾਈਕਲ ਕੱਚੇ ਰਾਸਤੇ ਤੇ ਪਾ ਲਿਆ। ਥੋੜੀ ਦੂਰ ਜਾ ਕੇ ਲੁਟੇਰਿਆਂ ਦਾ ਮੋਟਰਸਾਈਕਲ ਸਲੀਪ ਹੋ ਗਿਆ। ਫਿਰ ਕਿ ਉਹਨਾਂ ਲੁਟੇਰਿਆਂ ਦਾ ਪਿੱਛਾ ਕਰਦੇ ਆ ਰਹੇ ਨੌਜਵਾਨਾਂ ਨੇ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਅਤੇ ਥੋੜੀ ਦੇਰ ਬਾਅਦ ਮੌਕੇ ਤੇ ਥਾਣਾ ਫਿਲੌਰ ਦੇ ਮੁਲਾਜ਼ਮ ਵੀ ਆ ਪਹੁੰਚੇ। ਇਹਨਾਂ ਦੋਨਾਂ ਲੁਟੇਰਿਆਂ ਦੀ ਪਹਿਚਾਣ ਸੰਨੀ ਪੁੱਤਰ ਵੀਰ ਸਿੰਘ ਅਤੇ ਦੂਸਰੇ ਲੁਟੇਰੇ ਦਾ ਨਾਮ ਬੱਬੂ, ਪਿੰਡ ਰਾਮੇਵਾਲ, ਥਾਣਾ ਨੂਰ ਮਹਿਲ ਵਜੋਂ ਹੋਈ। ਇਹਨਾਂ ਲੁਟੇਰਿਆਂ ਨੇ ਮੰਨਿਆ ਕਿ ਅਸੀਂ ਮੋਬਾਈਲ ਫੋਨ ਦੀ ਖੋਹ ਕੀਤੀ ਹੈ। ਥਾਣਾ ਫਿਲੌਰ ਦੇ ਪੁਲਿਸ ਮੁਲਾਜ਼ਮ ਇਹਨਾਂ ਦੋਨਾਂ ਲੁਟੇਰਿਆਂ ਨੂੰ ਕਾਬੂ ਕਰਕੇ ਆਪਣੇ ਨਾਲ ਥਾਣਾ ਫਿਲੌਰ ਵਿਖੇ ਲੈ ਗਏ ਅਤੇ ਕਿਹਾ ਇਹਨਾਂ ਤੋਂ ਹੋਰ ਪੁੱਛਗਿੱਛ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਕੀ ਨਹੀਂ ਵਾਰਦਾਤ ਕੀਤੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ ਜਲੰਧਰ ਦਿਹਾਤੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ ਪੰਜ ਛੇ ਵਾਰਦਾਤਾਂ ਜਿਹੜੀਆਂ ਖੋਹ ਦੀਆਂ ਹੋਈਆਂ ਸਨ, ਉਸ ਵਿੱਚ ਇੱਕ ਤਰਸੇਮ ਸੀ ਜਿਹੜਾ ਜਿਹਦੇ ਕੋਲ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਖੋਇਆ ਸੀ। ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਉਹ ਤਿਆਰ ਕੀਤੀ ਗਈ ਸੀ, ਜਿਸ ਨੂੰ ਸਫਲਤਾ ਮਿਲੀ। ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੀ ਪਿਛੋਕੜ ਵੀ ਮਾੜੀ ਹੈਗੀ ਆ। ਇਹਨਾਂ ਤੇ ਚਾਰ ਚਾਰ ਪੰਜ ਪੰਜ ਐਫ ਆਈ ਆਰ ਦਰਜ ਹੈਗੀਆਂ ਨੇ। ਤੇ ਇਹਨਾਂ 'ਚ ਇੱਕ ਸ਼ੁਭਮ ਹੈਗਾ ਜਿਹੜਾ ਕਿ ਗੁਰੂ ਰਵਿਦਾਸ ਮੁਹੱਲੇ ਦਾ ਫਿਲੌਰ ਦਾ ਲੋਕਲ ਰਹਿਣ ਵਾਲਾ ਹੈਗਾ। ਇਹਨ ਪਿਛਲੇ ਅਰਸੇ ਦਾ ਅਹ, ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ ਜਿਸ ਵਿੱਚ ਦਸ ਹਜ਼ਾਰ ਰੁਪਇਆ ਖੋਇਆ ਸੀ ਤੇ ਕੱਪੜੇ ਦੁਕਾਨ ਤੇ ਅਟੈਕ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ।
ਜੀ। ਸਰ, ਜਿਹੜੀ ਹੁਣ ਲੁੱਟ ਖੋਹ ਕੀਤੀ ਹੈ ਸਰ, ਕਿਹੜੀ ਪਲੇਸ ਤੇ ਕੀਤੀ ਹੈ ਸਰ ਇਹਨੇ?
ਇਹ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ ਉਹ ਅਹ, ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ।
ਜੀ।
ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਇਹਨਾਂ ਕੋਲ ਪੰਜ ਮੋ- ਜਿਹੜੇ ਮੋਬਾਈਲ ਨੇ ਅਹ, ਚੋਰੀ ਦੇ ਉਹ ਬਰਾਮਦ ਕੀਤੇ ਨੇ, ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ, ਵਰਤਦੇ ਸੀ ਵਾਰਦਾਤ ਵਿੱਚ, ਉਹ ਬਰਾਮਦ ਕੀਤਾ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਇਹਨਾਂ ਦੇ ਹੈਗੇ ਸਰ?
ਇਹਨਾਂ ਦੇ ਪਹਿਲਾਂ ਜਿਹੜੇ ਆ ਇਹ ਇੱਕ ਦੋਸ਼ੀ ਦੇ ਚਾਰ ਮੁਕੱਦਮੇ ਨੇ, ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ।
ਤੇ ਇਹ ਦੋਸ਼ੀ ਜਿਹੜੇ ਆ ਸਾਰੇ ਹੀ ਜਿਹੜੇ ਆ ਇੱਕ ਸਲਾਹ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਜਿਹਦੇ ਵਿੱਚ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਧਾਰਾ ਲਾਈ ਹੈਗੀ ਆ, ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ ਦਸ ਸਾਲ ਦੀ ਹੈਗੀ ਆ। ਜਿਹੜੇ ਅਜਿਹੇ ਲੋਕ ਮਾੜੀਆਂ ਵਾਰਦਾਤਾਂ ਕਰਨਾ, ਇੱਥੇ ਮੈਂ ਦੱਸਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਰਖਲਾਫ ਜਿਹੜੀ ਇੱਕ ਸੌ ਗਿਆਰਾਂ ਬੀਐਨਐਸ ਦਾ ਅਹ, ਪ੍ਰਯੋਗ ਕਰਾਂਗੇ।
ਹਾਂਜੀ ਫਿਲੌਰ ਵਾਲਿਓ, ਆਪਣੇ ਫਿਲੌਰ ਵਿੱਚ ਓਪਨ ਹੋ ਚੁੱਕਾ ਹੈ New Girl Salon, Divisha Salons and Academy, ਜਿੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।